ਸਤਿ ਸ੍ਰੀ ਅਕਾਲ ਜੀ। ਅਹ, ਅਹ, ਅਸੀਂ ਸਾਰੇ ਭਰਾ ਇਸ ਵੇਲੇ ਫੋਰਟਿਸ ਹਸਪੀਟਲ 'ਚ ਖੜੇ ਹਾਂ ਤੇ ਰਾਜਵੀਰ ਆਪਣਾ ਜ਼ੇਰੇ ਇਲਾਜ ਹੈ ਤੇ ਤੁਹਾਨੂੰ ਸਾਰਿਆਂ ਨੂੰ ਇੱਕ ਬੇਨਤੀ ਆ ਔਰ ਇਸ ਬੇਨਤੀ ਨੂੰ ਅਹ, ਬਹੁਤ ਗੰਭੀਰਤਾ ਨਾਲ ਸੀਰੀਅਸ ਲਿਓ ਕਿ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਰਾਜਵੀਰ ਦੀ ਸਿਹਤ ਨੂੰ ਲੈ ਕੇ ਠੀਕ ਨੇ ਤੇ ਪਰ ਬਹੁਤ ਸਾਰੀਆਂ ਉਹ ਚੀਜ਼ਾਂ ਵੀ ਨੇ ਜਿਹੜੀਆਂ ਠੀਕ ਨਹੀਂ ਨੇ। ਅੱਜ ਅਸੀਂ ਬੜੇ ਭਰੇ ਮਨ ਨਾਲ ਤੇ ਬਹੁਤ ਹੱਕ ਨਾਲ ਅਹ, ਤੁਹਾਨੂੰ ਬੇਨਤੀ ਕਰਨ ਲੱਗੇ ਹਾਂ ਕਿ ਅੱਜ ਦੀ ਰਾਤ ਤੁਸੀਂ ਜਿੱਥੇ ਜਿੱਥੇ ਵੀ ਹੋ, ਅਹ ਸੰਗਤ ਰੂਪ ਦੇ ਵਿੱਚ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਦੇ ਚਰਨਾਂ 'ਚ। ਔਰ ਸਾਨੂੰ ਪਤਾ ਸਾਰਿਆਂ ਨੂੰ ਕਿ ਕਿ ਜੋ ਹੁਣ ਤੱਕ ਚਾਰ ਦਿਨ ਦਾ ਸਫ਼ਰ ਰਿਹਾ ਹੈ, ਉਹ ਵੀ ਤੁਹਾਡੀਆਂ ਸਭ ਦੀਆਂ ਅਰਦਾਸਾਂ ਬਦੌਲਤ ਹੀ ਇੱਥੋਂ ਤੱਕ ਆਏ, ਪਰ ਅੱਜ ਬਹੁਤ ਲੋੜ ਹੈ, ਅੱਜ ਦੀ ਰਾਤ ਸਾਡੇ ਲਈ ਬਹੁਤ ਖਾਸ ਹੈ ਤੇ ਸੰਗਤ ਰੂਪ 'ਚ ਤੁਸੀਂ ਸਾਰੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅੱਗੇ ਕਿ ਕਿ ਰਾਜਵੀਰ ਨੂੰ ਇੱਕ ਜੀਵਨ ਦੇਵੇ। ਤੇ ਬਾਕੀ ਜਿਹੜੇ ਸੱਜਣ ਹੋਰ ਅੱਗੇ ਜਾਣਾ ਚਾਹੁੰਦੇ ਆ, ਅੱਜ ਦੀ ਰਾਤ, ਅੱਜ ਦੀ ਸਾਰੀ ਰਾਤ ਕੋਈ ਬੈਠ ਕੇ ਸਿਮਰਨ ਕਰੇ, ਕੋਈ ਬੈਠ ਕੇ ਅਰਦਾਸ ਕਰੇ, ਜੋ ਜੋ ਵੀ ਜ- ਬਾਣੀ ਚੋਂ ਜਿੱਥੋਂ ਜਿੱਥੋਂ ਚੰਗਾ ਲੱਗਦਾ, ਕਿਸੇ ਵੀ ਧਰਮ ਦਾ, ਕੋਈ ਮੰਦਿਰ 'ਚ ਬਹਿ ਕੇ ਕੋਈ ਆਪਣੀ ਆਰਾਧਨਾ ਕਰਨਾ ਚਾਹੁੰਦਾ ਹੈ, ਕੋਈ ਮੁਸਲਮਾਨ ਭਰਾ ਸਾਡਾ ਕੋਈ ਮਸਜਿਦ 'ਚ ਬਹਿ ਕੇ ਕੁਛ ਵੀ ਕਰਨਾ ਚਾਹੁੰਦਾ। ਸੋ ਤੁਹਾਨੂੰ ਸਭ ਨੂੰ ਬੇਨਤੀ ਹੈ ਕਿ ਅੱਜ ਦਾ ਅੱਜ ਦੀ ਰਾਤ ਲੇਖੇ ਲਾ। ਸੋ ਤੁਹਾਡੀ ਇਕੱਲੇ ਇਕੱਲੇ ਦੀ ਦੁਆ ਹੈ ਜਿਹੜੀ, ਸਾਨੂੰ ਪੂਰਾ ਯਕੀਨ ਹੈ ਕਿ ਸਵੇਰ ਤੱਕ ਡਾਕਟਰ ਕੋਈ ਚੰਗਾ ਸੁਨੇਹਾ ਦੇਣਗੇ। ਸੋ ਇਹਨਾਂ ਬੇਨਤੀਆਂ ਨਾਲ ਤੁਹਾਡੇ ਸਾਰਿਆਂ ਦੇ ਚਰਨਾਂ 'ਚ ਸਾਡਾ ਪ੍ਰਣਾਮ। ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਇਸ ਵਕਤ ਸਾਰੇ ਭਰਾ ਫੋਰਟਿਸ ਹਸਪੀਟਲ ਦੇ ਵਿੱਚ ਖੜੇ ਹਾਂ ਜੀ। ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਰਾਜਵੀਰ ਸਾਡਾ ਭਰਾ ਅ, ਯੋਧਿਆਂ ਵਾਂਗੂ ਜਿਹੜੀ ਜੰਗ ਲੜ ਰਿਹਾ ਹੈ। ਇਸ ਜੰਗ ਦੇ ਵਿੱਚ ਤੁਹਾਡੀਆਂ ਬਹੁਤ ਦੁਆਵਾਂ, ਬਹੁਤ ਦਿਨਾਂ ਤੋਂ ਜਿੱਦਣ ਤੋਂ ਇਹ ਇੰਸੀਡੈਂਟ ਵਾਪਰਿਆ, ਸਾਰੇ ਜਣੇ ਅਰਦਾਸਾਂ ਕਰ ਰਹੇ ਆ। ਅੱਜ ਅਸੀਂ ਤੁਹਾਡੇ ਚਰਨਾਂ 'ਚ ਸਾਰੇ ਭਰਾ ਇਹ ਬੇਨਤੀ ਕਰਨ ਲੱਗੇ ਹਾਂ ਕਿ ਅੱਜ ਦੀ ਰਾਤ ਹੈ ਜਿਹੜੀ ਉਹ ਬਹੁਤ ਅ, ਸਾਡੇ ਲਈ ਜ਼ਰੂਰੀ ਹੈ। ਤੁਸੀਂ ਸਾਰੇ ਜਣੇ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਅ, ਮੁਰਸ਼ਿਦ ਨੂੰ ਧਿਆਉਂਦੇ ਹੋ, ਸੰਗਤ ਰੂਪ ਦੇ ਵਿੱਚ ਅਰਦਾਸ ਕਰੋ ਕਿ ਵੀਰੇ ਨੂੰ ਜਲਦ ਤੋਂ ਜਲਦ ਸਿਹਤਯਾਬ ਕਰੇ ਪਰਮਾਤਮਾ, ਜਲਦ ਤੋਂ ਜਲਦ ਵੀਰੇ ਨੂੰ ਠੀਕ ਕਰੇ।
ਹਾਂਜੀ, ਸੋ ਅ, ਸੰਗਤ ਰੂਪੀ ਅਰਦਾਸ ਦੇ ਵਿੱਚ ਬਹੁਤ ਤਾਕਤ ਹੁੰਦੀ ਆ। ਸੋ ਮਹਾਰਾਜ ਨੇ ਅ, ਮਤਲਬ ਇਹ ਗੱਲ ਆਪਾਂ ਨੂੰ ਦੱਸੀ ਆ ਹਮੇਸ਼ਾ ਹੀ, ਹਨਾ। ਤੇ ਸੋ ਅਰਦਾਸ ਚੜ੍ਹਦੀ ਕਲਾ ਦੀ ਆਪਦੇ ਆਪਦੇ ਘਰਾਂ 'ਚ ਜਿੱਥੇ ਜਿੱਥੇ ਵੀ ਬੈਠੇ ਹੋ, ਜਿੱਥੇ ਜਿੱਥੇ ਵੀ ਜਿਹੜਾ ਵੀ ਕਾਰਜ ਕਰ ਰਹੇ ਹੋ, ਵਿਦੇਸ਼ਾਂ 'ਚ ਵਸਦੇ ਹੋ, ਉਹਨਾਂ ਨੂੰ ਵੀ ਸਾਰਿਆਂ ਨੂੰ ਬੇਨਤੀ ਕਰਦੇ ਆ ਵੀ ਚੜ੍ਹਦੀ ਕਲਾ ਦੀ ਅਰਦਾਸ ਤੁਸੀਂ ਰਾਜਵੀਰ ਸਾਡੇ ਭਰਾ ਦਾ ਨਾਮ ਲੈ ਕੇ ਅੱਜ।
ਹੁਣ ਤੱਕ ਵੀ ਤੁਹਾਡੀਆਂ ਦੁਆਵਾਂ ਤੇ ਤੁਹਾਡੀਆਂ ਅਰਦਾਸਾਂ ਦਾ ਅਸਰ ਹੈ ਕਿ ਵੀਰਾ ਬਹੁਤ ਚੜ੍ਹਦੀ ਕਲ- ਕਲਾ 'ਚ ਹੈ। ਅੱਗੇ ਵੀ ਤੁਸੀਂ ਸਾਰੇ ਜਣੇ ਅ, ਅਰਦਾਸ ਕਰੋ ਮਹਾਰਾਜ ਦੇ ਚਰਨਾਂ 'ਚ ਕਿ ਜਲਦ ਤੋਂ ਜਲਦ ਠੀਕ ਹੋ ਕੇ ਸਾਡਾ ਭਰਾ ਸਾਡੇ ਵਿੱਚ ਆਵੇ, ਤੁਹਾਡੇ ਵਿੱਚ ਆਵੇ। ਬਹੁਤ ਮਿਹਰਬਾਨੀ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।